ਕੇ ਬੁਰੀ ਤਰ੍ਹਾਂ ਕੁੱਟ ਛੱਡਿਆ। ਬਾਬੇ ਨੂੰ ਗੰਭੀਰ ਸੱਟਾਂ ਲੱਗੀਆਂ ਹਨ, ਜਿਸ ਦੇ ਚੱਲਦੇ ਹੁਣ ਉਸ ਨੂੰ ਇਲਾਜ ਲਈ ਸਿਵਲ ਹਸਪਤਾਲ ਦੀਨਾਨਗਰ ਵਿਖੇ ਦਾਖਲ ਕਰਵਾਇਆ ਗਿਆ। ਬਾਬੇ ਨੂੰ ਕੁੱਟਣ ਵਾਲੇ ਚਾਚੇ ਦਾ ਕਹਿਣਾ ਹੈ ਕਿ ਵੀ ਉਹ ਪਿੰਡ ਦੇ ਰਹਿਣ ਵਾਲੇ ਨੌਜਵਾਨ ਸਰਵਣ ਕੁਮਾਰ ਨੇ ਦੱਸਿਆ ਕਿ ਉਹਨਾਂ ਦੇ ਘਰ ਇੱਕ ਬਾਬਾ ਆਇਆ ਸੀ, ਜਿਸ ਨੂੰ ਉਹ ਮੰਨਦੇ ਹਨ। ਜਦ ਉਹ ਵਾਪਸ ਜਾ ਰਿਹਾ ਸੀ ਤਾਂ ਘਰ ਤੋਂ ਕੁਝ ਦੂਰੀ ਤੇ ਹੀ ਉਸ ਦੇ ਚਾਚੇ ਮੋਹਨ ਲਾਲ ਨੇ ਬਾਬੇ ਨੂੰ ਰੋਕ ਕੇ ਪਹਿਲਾਂ ਚੰਗਾ ਮਾੜਾ ਕਿਹਾ ਅਤੇ ਮੁੜ ਉਸ ਨਾਲ ਮਾਰ-ਕੁੱਟ ਕਰਨੀ ਸ਼ੁਰੂ ਕਰ ਦਿੱਤੀ। ਮੋਹਨ ਲਾਲ ਨਾਲ ਦੋ ਹੋਰ ਵੀ ਪਰਿਵਾਰ ਦੇ ਮੈਂਬਰ ਸਨ ਅਤੇ ਜਦ ਉਹ ਅਤੇ ਉਸ ਦੀ ਭੈਣ ਛਡਾਉਣ ਲਈ ਅੱਗੇ ਹੋਏ ਤਾਂ ਉਹਨਾਂ ਨਾਲ ਵੀ ਮਾਰ-ਕੁੱਟ ਕੀਤੀ ਗਈ ਹੈ। ਸਰਵਣ ਦੱਸਦਾ ਹੈ ਕਿ ਚਾਚੇ ਮੋਹਨ ਲਾਲ ਉਹਨਾਂ ਨਾਲ ਰੰਜਿਸ਼ ਰੱਖਦੇ ਹਨ ਅਤੇ ਇਸੇ ਕਾਰਨ ਤੋਂ ਬਾਬੇ ਨਾਲ ਕੁੱਟਮਾਰ ਕੀਤੀ ਅਤੇ ਉਹ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕਰ ਰਿਹਾ ਹੈ। ਉਧਰ ਉਸ ਦੇ ਚਾਚੇ ਮੋਹਨ ਲਾਲ ਨੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਇਹ ਕਬੂਲ ਕੀਤਾ ਕਿ ਉਸ ਵੱਲੋਂ ਬਾਬੇ ਨੂੰ ਕੁੱਟਿਆ ਗਿਆ ਹੈ। ਉਹ ਦੱਸਦਾ ਹੈ, ਕੁੱਟਣ ਦਾ ਕਾਰਨ ਇਹ ਹੈ ਕਿ ਇਸ ਬਾਬੇ ਨੇ ਉਹਨਾਂ ਦੋਵਾਂ ਪਰਿਵਾਰਾਂ 'ਚ ਪਾੜ ਪਵਾਇਆ ਹੈ ਅਤੇ ਮੋਹਨ ਮੁਤਾਬਿਕ ਉਸ ਦਾ ਭਰਾ, ਜੋ ਸਰਵਣ ਦਾ ਪਿਤਾ ਹੈ, ਪਿਛਲੇ ਸਮੇਂ 'ਚ ਕਾਫੀ ਬਿਮਾਰ ਸੀ ਅਤੇ ਸਰਵਣ ਉਸ ਦਾ ਇਲਾਜ ਕਰਵਾਉਣ ਦੀ ਜਗ੍ਹਾ ਇਸ ਬਾਬੇ ਕੋਲੋਂ ਧਾਗਾ ਤਵੀਤ ਕਰਵਾ ਰਿਹਾ ਸੀ ਅਤੇ ਇਲਾਜ ਨਾ ਹੋਣ ਦੇ ਚੱਲਦੇ ਉਹਨਾਂ ਦੇ ਭਰਾ ਦੀ ਇੱਕ ਮਹੀਨੇ ਪਹਿਲਾਂ ਮੌਤ ਹੋ ਗਈ ਅਤੇ ਇਸ ਬਾਬੇ ਨੇ ਉਸ ਦੇ ਭਤੀਜੇ ਅਤੇ ਪਰਿਵਾਰ ਨੂੰ ਵਹਿਮ ਪਾ ਦਿੱਤਾ ਹੈ ਕਿ ਰਿਸ਼ਤੇਦਾਰੀ ਵਿੱਚੋਂ ਹੀ ਕਿਸੇ ਨੇ ਉਹਨਾਂ ਤੇ ਜਾਦੂ ਟੋਨਾ ਕਰ ਦਿੱਤਾ ਹੈ, ਜਿਸ ਕਾਰਨ ਦੋਹਾਂ ਪਰਿਵਾਰਾਂ ਵਿੱਚ ਪਾੜ ਪੈ ਗਿਆ ਹੈ ਅਤੇ ਅੱਜ ਉਸਨੇ ਬਾਬੇ ਨੂੰ ਕੁੱਟਿਆ ਹੈ।
ਇੰਦਰਜੋਤ ਸਿੰਘ। ਦੱਸਿਆ ਗਿਆ ਹੈ ਕਿ ਸਵੇਰੇ ਸਵੇਰੇ ਜਾ ਰਹੇ ਸੀ ਬਾਹਰ ਤੇ ਮੁੰਡੇ ਪੈ ਗਏ ਉਹਨੂੰ ਕੁਝ ਤੇ ਜਿਹਨਾਂ ਵਿਚਾਰੇ ਨੂੰ ਕਾਫੀ ਕੁੱਟਿਆ। ਇਕੱਲਾ ਸੀ ਇਹ ਬੰਦਾ ਤੇ ਸੱਟਾਂ ਇਹਦੇ ਵੇਖ ਲਈਆਂ, ਸੱਟਾਂ ਲੱਗੀਆਂ, ਕਾਫੀ ਲੱਗੀਆਂ ਇਹਦੇ। ਜਿੱਦਾਂ ਉਹ ਕਹਿੰਦਾ ਕਿ ਮੇਰਾ ਮੋਢਾ ਨਹੀਂ ਚੱਲ ਰਿਹਾ, ਖੱਬਾ ਮੋਢਾ ਨਹੀਂ ਚੱਲ ਰਿਹਾ, ਸੱਜੀ ਕੋਹਨੀ 'ਚ ਖੂਨ ਨਿਕਲ ਰਿਹਾ, ਸੋਜ ਵੀ ਹੈਗੀ ਹੈ ਤੇ ਨੁਕਸਾਨ ਤੇ ਹੋਇਆ ਇਹਦਾ। ਤੇ ਹੁਣ ਬਾਹਰ ਹੁਣ ਐਕਸਰੇ ਕਰਾਉਣ ਵੈਸੇ ਆਪਾਂ ਗੁਰਦਾਸਪੁਰ ਭੇਜਾਂਗੇ, ਜਿੱਥੋਂ ਪਤਾ ਲੱਗਿਆ ਕਿਤੇ ਕੋਈ ਫ੍ਰੈਕਚਰ ਕਰੈਕ ਤਾਂ ਨਹੀਂ ਆਇਆ ਮੋਢੇ ਤੇ ਤੇ ਕੋਹਨੀ ਤੇ। ਪਰ ਜੋ ਵੀ ਹੋਇਆ ਗਲਤ ਹੋਇਆ। ਸਮਾਜ ਵਿੱਚ ਇਹੋ ਜਿਹੀ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ ਕਿ ਇੱਕ ਸਮਝਦਾਰ ਬੰਦੇ ਨੂੰ ਕੋਈ ਇਸ ਤਰ੍ਹਾਂ ਕਰੇ, ਗਲਤ ਕਰ। ਕਾਨੂੰਨ ਦਾ ਡਰ ਹੋਣਾ ਚਾਹੀਦਾ। ਸੱਤ ਕੁ ਸੱਟਾਂ ਮੈਂ ਲਿਖੀਆਂ ਜਿਹੜੀਆਂ, ਠੀਕ ਹੈ, ਮੇਨ ਮੇਨ ਸੱਤ ਸੱਟਾਂ ਜਿਹੜੀਆਂ ਹੈਗੀਆਂ, ਜਿਹਨਾਂ ਵਿੱਚੋਂ ਦੋ ਤਿੰਨ ਤੇ ਕਾਫੀ ਮਤਲਬ ਹੈਗੀਆਂ, ਜਿੱਦਾਂ ਕੋਹਨੀ ਵਾਲੀ, ਮੋਢੇ ਵਾਲੀ। ਜਿੱਦਾਂ ਕਹਿ ਰਹੇ ਨੇ ਕਿ ਮੇਰਾ ਉਹ ਮੋਢਾ ਮੇਰਾ ਤੁਰ ਨਹੀਂ ਰਿਹਾ, ਹਿੱਲ ਨਹੀਂ ਰਿਹਾ ਤੇ ਕੋਹਨੀ ਮੇਰੀ ਚੱਲ ਨਹੀਂ ਰਹੀ। ਉਹ ਤਾਂ ਫਿਰ ਐਕਸਰੇ ਲਈ ਗੁਰਦਾਸਪੁਰ ਭੇਜਾਂਗੇ, ਉੱਥੋਂ ਪਤਾ ਲੱਗੇਗਾ ਕਿ ਕੋਈ ਅੰਦਰ ਹੱਡੀ ਤੇ ਨਹੀਂ ਟੁੱਟੀਆਂ ਕੋਈ, ਉਹ ਸੱਟਾਂ ਮੇਨ ਗੰਭੀਰ ਨੇ, ਮੋਢੇ ਤੇ ਕੋਹਨੀ ਵੱਲ।
ਭਾਈ ਇਹ ਕਿ ਮੇਰਾ ਭਰਾ ਬਿਮਾਰ ਸੀਗਾ, ਮੇਰਾ ਵੱਡਾ ਭਰਾ ਸੱਕਾ ਬਿਮਾਰ ਸੀਗਾ ਤੇ ਉਹਨੂੰ ਡਾਕਟਰ ਕੋਲ ਵੀ ਜਾਂਦੇ ਰਹੇ ਆ। ਤੇ ਫਿਰ ਉਹ ਭਤੀਜਾ ਮੇਰਾ ਕਿ ਬਾਬੇ ਦੇ ਚੱਕਰ 'ਚ ਪੈ ਗਿਆ, ਕਿ ਬਾਬੇ ਕੋਲ ਚਲਾ ਗਿਆ ਤੇ ਬਾਬੇ ਕੋਲ ਇਲਾਜ ਵੀ ਕਰਾਉਣ ਦੀ ਕੋਸ਼ਿਸ਼ ਕੀਤੀ ਉਹਨਾਂ। ਮੈਂ ਚਲੋ ਠੀਕ ਆ ਜੀ ਬਾਬਿਆਂ ਤੇ ਤੁਸੀਂ ਬਾਬੇ ਚੱਕਰ ਕਰਾ ਲਓ। ਤੇ ਉਹਨੂੰ ਮਤਲਬ ਬਾਬਿਆਂ ਨਾਲ ਇਹ ਸਮਝਾਤਾ, ਉਹ ਦਿਮਾਗ 'ਚ ਬ੍ਰੇਨ ਵਾਸ਼ ਕਰਤਾ ਕਿ ਤੁਹਾਡੇ ਘਰਦਿਆਂ ਹੀ ਕੀਤੇ ਦਾ, ਠੀਕ ਹੈ ਜੀ। ਤੇ ਉਹਨਾਂ ਸਾਡੇ ਭਰਾ ਭਰਾ ਵਿੱਚ ਖਲੜ ਪਾਤਾ ਤੇ ਉਹਨੂੰ ਕਿਸੇ ਚੰਗੇ ਹਸਪੀਟਲ ਜਾਂ ਗੁਰਦਾਸਪੁਰ ਜਾਂ ਪਠਾਨਕੋਟ ਕਿਤੇ ਨਹੀਂ ਬਾਬਿਆਂ ਲੈਣ ਦੇ ਦਿੱਤਾ। ਪਤਾ ਨਹੀਂ ਘਰਦਿਆਂ ਨੇ, ਮੇਰੇ ਭਤੀਜਾ ਸੱਕਾ, ਭਰਜਾਈ ਮੇਰੀ, ਮੈਂ ਡੇਲੀ ਜਾਣਾ, ਮੇਰੇ ਦੂਜੇ ਭਰਾਵਾਂ ਨੇ ਜਾਣਾ ਵੀ ਇਹਨੂੰ ਕਿਸੇ ਹਸਪੀਟਲ ਲਈਏ, ਲੇਕਿਨ ਕਿਤੇ ਨਹੀਂ ਬਾਬੇ ਨੇ ਜਾਣ ਦਿੱਤਾ ਉਹਨਾਂ ਨੂੰ, ਠੀਕ ਆ ਜੀ। ਫਿਰ ਅਸੀਂ ਵੀ ਕਿਹਾ ਵੀ ਜੇ ਪੈਸੇ ਦੀ ਪ੍ਰੋਬਲਮ ਆ ਤਾਂ ਅਸੀਂ ਪੈਸੇ ਦਾ ਵੀ ਅਰੇਂਜਮੈਂਟ ਕਰਨੇ ਆ, ਤੁਸੀਂ ਇਹਨੂੰ ਕੋਈ ਚੰਗਾ ਹਸਪੀਟਲ ਲਿਓ। ਜੇ ਭਰਾ ਨੂੰ ਪੁੱਛਣਾ ਤਾਂ ਉਹਨੇ ਭਰਜਾਈ ਨੇ ਕਹਿਣਾ ਨਹੀਂ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਭਰਾ ਮੇਰਾ ਵਿੱਚੋਂ ਵਿੱਚੋਂ ਰਹਿੰਦਾ ਰਹਿੰਦਾ ਰਹਿ ਗਿਆ। ਇੱਥੋਂ ਤੱਕ ਕਿ ਕਿ ਬਾਬੇ ਨੇ ਡੇਲੀ ਘਰ ਆਉਣਾ ਰਾਤ ਨੂੰ, ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ ਸਾਨੂੰ ਨਹੀਂ ਪਤਾ। ਫਿਰ ਉਹਦੇ ਬਾਅਦ ਵਿੱਚ ਕੀ ਹੋਇਆ ਕਿ ਉਹਨੇ ਪੰਦਰਾਂ ਵੀਹ ਦਿਨ, ਠੀਕ ਹੈ ਜੀ, ਸਾਨੂੰ ਘਰ ਆਉਣਾ ਬੰਦ ਕਰਤਾ। ਭਰਾ ਮੇਰਾ ਅੰਦਰ ਹੀ ਕਿਡਨੈਪ ਕਰ ਛੱਡਿਆ ਉਹਨਾਂ ਨੇ। ਸਾਨੂੰ ਭਰਾਵਾਂ ਨੂੰ ਅੰਦਰ ਨਹੀਂ ਜਾਣ ਦੇਣਾ, ਮਹੱਲੇ ਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦੇਣਾ ਉਹਨਾਂ ਨੇ। ਤੇ ਬਾਬੇ ਨੇ ਪਤਾ ਨਹੀਂ ਕੀ ਉਹਨਾਂ ਸਮਝਾਉਂਦਾ ਰਿਹਾ, ਕੀ ਕਰਦਾ ਰਿਹਾ। ਮੇਰੀ ਭਰਜਾਈ ਭੋਲੀ ਭਾਲੀ, ਭਰਾ ਭਤੀਜੇ ਮੇਰੇ ਅੱਗੇ ਉੱਦਾਂ ਦੇ ਆ। ਮੈਂ ਉਹਨਾਂ ਨੂੰ ਖੁਦ ਹੀ ਕਹਿੰਦਾ ਰਿਹਾ ਵੀ ਜੇ ਤੁਹਾਨੂੰ ਉੱਦਾਂ ਦੀ ਗੱਲਬਾਤ ਹੈਗੀ ਆ ਤੇ ਮੈਂ ਵੀ ਮੇਰੇ ਤੇ ਸੱਜਣ ਬੇਲੀ, ਮੈਂ ਉਹਨਾਂ ਕੋਲ ਕੋਈ ਚੀਜ਼ ਧੱਕਾ ਦਿੱਤਾ ਉਹਨਾਂ ਕੋਲ ਆ ਕੇ ਵੀ ਯਾਰ ਵਿਆਹ ਛੱਡੋ। ਲੇਕਿਨ ਉਹਨਾਂ ਨੇ ਪੰਦਰਾਂ ਦਿਨ ਬਾਬੇ ਨੂੰ ਮਤਲਬ ਬਾਬੇ ਨਾਲ ਕੀ ਮਨਾ ਕਰਤਾ ਵੀ ਕਿਸੇ ਨੂੰ ਅੰਦਰ ਨਹੀਂ ਆਉਣ ਦੇਣਾ, ਜਦ ਕਿ ਉਹਨੂੰ ਉਸ ਟਾਈਮ ਲੋੜ ਕਿਸੇ ਸਿਆਣੇ ਡਾਕਟਰ ਦੀ ਸੀ, ਠੀਕ ਹੈ ਜੀ, ਕਿਸੇ ਹਸਪੀਟਲ ਲੋੜ ਸੀ ਕਿ ਇਹਨਾਂ ਨਹੀਂ ਜਾਣ ਦਿੱਤਾ, ਠੀਕ ਹੈ ਜੀ। ਐਂਡ ਕੀ ਹੋ ਗਿਆ, ਅਸੀਂ ਬੜੇ ਵਾਰ ਕਿਹਾ ਵੀ ਯਾਰ ਤੁਸੀਂ ਇਹਨੂੰ ਕਿਸੇ ਚੰਗੇ ਹਸਪੀਟਲ ਲਿਓ, ਡਾਕਟਰ ਕੋਲ ਲਿਓ, ਇਹਨਾਂ ਨੇ ਜਾਣ ਦਿੱਤਾ। ਬਾਬੇ ਨਾਲ ਪਤਾ ਨੀ ਕੀ ਅੰਦਰ ਕਰਦਾ ਕਿ ਡੇਲੀ ਰਾਤ ਨੂੰ ਧੂੰ ਤੇ ਡੇਲੀ ਇਹਨਾਂ ਸੂੰ ਸੂੰ ਦੀ ਆਵਾਜ਼ ਕਰਦੀ ਰਹਿਣੀ। ਇੱਥੋਂ ਤੱਕ ਹੋ ਗਿਆ ਕਿ ਭਰਾ ਮੇਰਾ ਪੂਰੇ ਹੋ ਗਿਆ, ਠੀਕ ਹੈ ਜੀ। ਇਹ ਭਰਾ ਮੇਰਾ ਪੂਰਾ ਹੋਇਆ, ਭਤੀਜੇ ਨੂੰ ਪੁੱਛਿਆ ਵੀ ਤੂੰ ਕਿੰਨਾ ਕੁ ਚਿਰ ਤੁਹਾਨੂੰ ਅਹ ਅਸੀਂ ਭਰਾ ਨੂੰ ਮਿਲਣਾ ਹੈ, ਭਰਾ ਬਿਮਾਰ ਹੈ, ਭਰਾ ਕੋਲ ਉੱਠਿਆ ਨਹੀਂ ਜਾਂਦਾ, ਤੇ ਜਾਂ ਭਰਾ ਨੂੰ ਅਸੀਂ ਮਿਲਣਾ ਹੈ। ਤੇ ਇਹ ਕਹਿੰਦੇ ਨਹੀਂ ਜੀ ਬਾਬੇ ਨੇ ਮਨਾ ਕਰਤਾ ਸਾਨੂੰ ਜੀ, ਬਾਬੇ ਨੇ ਮਨਾ ਕਰਤਾ ਵੀ ਕਿਸੇ ਨੂੰ ਅੰਦਰ ਮਿਲਣਾ ਨਾ। ਤਾਂ ਕਿ ਬਾਬੇ ਨੂੰ ਬਾਬੇ ਨੇ ਕਹਿ ਦਿੱਤਾ ਨਾ ਕਿ ਇਹਨਾਂ ਦਿਮਾਗ ਵੀ ਕੰਮ ਕਰਨਾ ਚਾਹੀਦਾ ਸੀ ਨਾ, ਇਹਨਾਂ ਕੀ ਉਹਦੇ ਬਾਬੇ ਦੇ ਪਿੱਛੇ ਲੱਗ ਕੇ ਭਰਾ ਨੂੰ ਅੰਦਰ ਹੀ ਮਰਾਤਾ। ਸਵਾ ਮਹੀਨਾ ਹੋ ਗਿਆ ਜੀ, ਠੀਕ ਆ। ਅਸੀਂ ਫਿਰ ਚੁੱਪ ਕਰ ਰਹੇ। ਜਦੋਂ ਅਸੀਂ ਕ- ਜਦੋਂ ਅਸੀਂ ਭਰਾ ਪੂਰਾ ਹੋ ਗਿਆ, ਸਾਡੇ ਮੁਹੱਲੇ ਦੇ ਸਾਡੇ ਨਿਆਣੇ ਅੰਦਰ ਗਏ ਆ ਤੇ ਤਾਂ ਵੀ ਬਾਬਾ ਅੰਦਰ ਖੁੱਲ੍ਹਦਾ ਰਹੀ ਆ ਤੇ ਅੰਦਰੋਂ ਗੇਟ ਬੰਦ ਸੀ, ਬਾਬਾ ਗੇਟ ਨਹੀਂ ਖੋਲ੍ਹਣ ਦਿੰਦਾ। ਮਹਾਰਾਜ ਦੱਸੋ ਇਹ ਕੀ ਚੱਕਰ ਆ ਜੀ ਇਹ? ਫਿਰ ਬਾਬੇ ਦੇ ਪਤਾ ਲੱਗਾ ਸਾਨੂੰ ਬਾਅਦ ਚ ਕਿ ਇਹ ਬਾਬਾ ਨੇ ਆ ਮਤਲਬ ਭਰਾ ਫਿਰ ਪੂਰਾ ਹੋ ਗਿਆ। ਜਦੋਂ ਭਰਾ ਪੂਰਾ ਹੋ ਗਿਆ ਤੇ ਬਾਬਾ ਫਿਰ ਮੌਕੇ ਤੇ ਉੱਥੇ। ਫਿਰ ਅਸੀਂ ਚੁੱਪ ਕਰ ਵੀ ਸਾਡਾ ਭਰਾ ਆ, ਖੱਲੜ ਕੀ ਪਾਈਏ, ਬਾਬੇ ਨੂੰ ਪੁੱਛੀਏ। ਫਿਰ ਅਸੀਂ ਚੁੱਪ ਕਰ ਮਹੱਲੇ ਕਈ ਕਹੇ ਛੱਡੋ ਯਾਰ, ਜੋ ਹੋ ਗਿਆ ਹੋ ਗਿਆ। ਭਤੀਜੇ ਨੇ ਕਹੇ ਜੋ ਹੋ ਗਿਆ ਹੋ ਗਿਆ। ਅਸੀਂ ਉੱਥੇ ਤੇ ਉੱਥੇ ਫਿਰ ਕੁੜੀ ਸਾਡੀ ਭਤੀਜੀ ਆਈ ਤੇ ਉਹਨੇ ਕਿਹਾ ਵੀ ਉਹਨੇ ਮੇਰਾ ਭਰਾ ਦੇ, ਮੇਰਾ ਪਿਓ ਦੇ। ਅਸੀਂ ਕਿੱਥੋਂ ਦੇਈਏ ਜੇ ਸਾਡੀ ਮੰਨੀ ਮੇਰੇ ਪ- ਭਤੀਜੇ ਨਾਲ ਨਹੀਂ, ਨਾ ਮੇਰੀ ਭਰਜਾਈ ਨਾਲ ਮੰਨੀ, ਮੈਂ ਕਿੱਥੋਂ ਭਰਾ ਦਿੰਦਾ ਸੀਗਾ। ਫਿਰ ਸਾਡੇ ਮੁਹੱਲੇ ਸਾਰਾ ਪਿੰਡ ਕਹਿੰਦਾ ਇਕੱਠੇ ਹੋਏ ਦੇ, ਕਹਿੰਦੇ ਚੁੱਪ ਕਰੋ। ਕੁੜੀ ਨਾਲ ਸ਼ਰੇਆਮ ਲਾ ਕੇ ਤੇ ਮੇਰਾ ਨਾਂ ਲਾਉਂਦੀ, ਮੋਹਣੇ ਮੇਰਾ ਪਿਓ ਦੇ, ਮੋਹਣੇ ਮੇਰਾ ਪਿਓ ਦੇ। ਕੀ ਗੱਲ ਗੱਲ ਹੋਈ ਆ। ਫਿਰ ਇਹਨੂੰ ਬਾਅਦ 'ਚ ਪਤਾ ਲੱਗਿਆ ਵੀ ਬਾਬੇ ਨੇ ਇਹਨਾਂ ਨੂੰ ਵਹਿਮ ਪਾ ਦਿੱਤਾ ਵੀ ਤੁਹਾਡੇ ਭਰਾਵਾਂ ਨੇ ਸੱਕਿਆਂ ਕਰ ਦਿੱਤਾ। ਮੇਰੀ ਭਰਾ ਨਾਲ ਕੀ ਦੁਸ਼ਮਣੀ ਸੀਗਾ? ਨਾ ਮੇਰੀ ਭਰਾ ਨਾਲ ਦੁਸ਼ਮਣੀ, ਨਾ ਭਰਜਾਈ ਨਾਲ ਦੁਸ਼ਮਣੀ, ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਕਿਉਂਕਿ ਮੈਂ ਭਰਾ ਕੋਲੋਂ ਜਿੱਦਾਂ ਸਵੇਰੇ ਸ਼ਾਮੀ ਭਰਾ ਦੀ ਖਬਰਦਾਰੀ ਲੈਣੀ, ਭਰਾ ਨੂੰ ਬ- ਬੁਲਾਉਣਾ ਚਲਾਉਣਾ, ਇੱਥੋਂ ਤੱਕ ਵੀ ਡਾਕਟਰ ਕੋਈ ਮੈਂ ਲਈ ਤੇ ਆਈ ਆ, ਭਰਜਾਈ ਮੇਰੀ ਮੰਨਣੀ ਨਹੀਂ, ਨਾ ਠੀਕ ਆ, ਨਾ ਠੀਕ ਆ, ਜਿਹਨੂੰ ਵੀ ਮਹੱਲੇ ਪੁੱਛਣਾ ਨਾ ਠੀਕ ਆ। ਬਾਅਦ 'ਚ ਇਹ ਗੱਲ ਹੋਈ ਕਿ ਬਾਬਾ ਫਿਰ ਘਰ ਆਉਂਦਾ ਰਿਹਾ। ਬਾਬੇ ਬਾਰੇ ਨੂੰ ਪਤਾ ਲੱਗਾ ਕਿ ਇਹ ਬਾਬਾ ਜਿਹੜਾ ਜਨਾਨੀਆਂ ਦਾ ਆਸ਼ਕੀ ਉਹ ਇਹਨੇ ਪਹਿਲੇ ਵੀ ਦੋ ਵਾਰ ਲਿਖੀਆਂ ਖਾ ਲਈਆਂ ਨੇ। ਇੱਕ ਰਾਜਪੂਤ ਜਨਾਨੀ ਕੱਢ ਕੇ ਲਿਆਂਦੀ ਦੀ। ਸਾਨੂੰ ਇਹ ਮਗਰ ਪੈ ਕੇ ਦੇਖਿਆ ਕਿ ਦਸਵੀਂ ਦੇ ਅੰਮੀ ਕੁੜੀਆਂ ਦੇ ਵਿੱਚ ਘੁੜ ਘੁੜ ਬਾਹਾਂ ਪੈਂਦਾ ਏ। ਜਨਾਨੀਆਂ, ਮੇਰੀ ਭਤੀਜੀ ਆ ਇੱਕ ਘਰ ਬੈਠੀ ਤੇ ਇੱਕ ਜਵਾਨ ਭਤੀਜੀ ਆ ਜੀ ਆਇੰਦਾ। ਬਾਬੇ ਨੇ ਪਤਾ ਨਹੀਂ ਇਹਦਾ ਦਿਮਾਗ 'ਚ ਕੀ ਧੂੜ ਛੜਦਾ। ਫਿਰ ਉਹਦੇ ਬਾਅਦ 'ਚ ਨਾਂ ਵੀ ਲੱਗ ਗਿਆ, ਸਾਡੇ ਘਰ ਵਿੱਚ ਖਲਬਲੀ ਪੈ ਗਈ। ਅਸੀਂ ਚੁੱਪ ਕਰ ਰਹੇ ਹਾਂ ਜੀ। ਹੁਣ ਬਾਬਾ ਕੱਲ੍ਹ ਪਰਸੋਂ ਫਿਰ ਡੇਲੀ ਰਾਤ ਘਰ ਆਉਣ ਡਿਆ, ਡੇਲੀ ਰਾਤ ਘਰ ਆਉਣ ਡਿਆ, ਪਤਾ ਨਹੀਂ ਕੀ ਕਰਨੇ ਨੇ ਇਹ। ਠੀਕ ਹੈ ਜੀ। ਤੇ ਬਾਬੇ ਨੂੰ ਬਾਹਰ ਬਾਹਰ ਕੇ ਰਹੀ ਤੇ ਮੈਂ ਚੁੱਪ ਕਰ ਰਿਹਾ। ਬਾਬੇ ਨੂੰ ਬਾਹਰ ਮੈਂ ਪੁੱਛਿਆ, ਬਾਬਾ ਯਾਰ, ਤੂੰ ਸਾਡੇ ਘਰ ਕੀ ਹੈ ਪੰਗਾ ਪਾਇਆ ਕਰਨਾ, ਸਾਡੀ ਜਵਾਨ ਧੀਆਂ ਭੈਣਾਂ ਨੇ, ਤੇ ਤੁਸੀਂ ਇਹ ਕੀ ਕਰ ਕਰਦੇ ਹੋ? ਬਾਬਾ ਕਹਿੰਦਾ ਮੈਂ ਕੀਤਾ ਹੀ ਕਿ ਮੈਂ ਜੋ ਮਰਜ਼ੀ ਕਰਾਂ, ਤੂੰ ਕੌਣ ਕਹਿੰਦਾ ਮੈਨੂੰ ਪੁੱਛਣਾ ਵਾ। ਫਿਰ ਮਾੜਾ ਗੁੱਸਾ ਚੜ੍ਹ ਗਿਆ, ਕਣਕ ਜਿਵੇਂ ਪੁਰਾਣੀ ਪਈ ਦੀ ਮੈਂ ਫੜ ਲਈ।
ਇਹ ਜੀ ਸਾਡੇ ਘਰ ਆਏ ਦੇ ਬਾਬਾ ਜੀ ਤੇ ਇਹ ਰਾਤ ਦੇ ਲੰਗਰ ਹੀ ਤੇ ਕਹਿਣ ਆਏ ਦੇ, ਤੇ ਸਵੇਰੇ ਸਾਡੇ ਚਾਚੇ ਨੇ ਇਹ ਗਏ ਲੈਟਰਿਨ ਕਰਨ ਬਾਹਰ ਪੈਲੀਆਂ 'ਚ, ਤੇ ਮਗਰੋਂ ਹੀ ਇਹ ਤਿੰਨ ਜਾਣੇ ਗਏ। ਚਾਚਾ ਮੇਰਾ ਇੱਕ ਮੋਹਨ ਆ ਜੀ, ਇੱਕ ਪੱਪੂ ਹੈ ਤੇ ਇੱਕ ਸੋਨੀ ਹੈ ਜੀ। ਇਹ ਤਿੰਨੇ ਜੀ ਗਏ ਆਪਣੇ ਹਥਿਆਰਾਂ ਨਾਲ ਜੀ, ਤੇ ਡੰਡੇ ਲੈ ਕੇ ਗਏ, ਉਹਨਾਂ ਨੂੰ ਮਾਰਨ ਪੈ ਗਏ ਜੀ। ਜਦੋਂ ਉੱਥੇ ਗਏ ਜੀ, ਜਦੋਂ ਉਹਨਾਂ ਨੂੰ ਪਤਾ ਲੱਗਿਆ, ਉਦੋਂ ਨੂੰ ਜੀ ਬੰਦੇ ਦਾ ਜੀ ਮਾਰ ਮਾਰ ਕੇ ਬੁਰਾ ਹਾਲ ਕਰਦੇ ਰਹੇ ਜੀ। ਜਦੋਂ ਅਸੀਂ ਛਡਾਣ ਗਏ, ਇਹਨਾਂ ਨੇ ਮੈਨੂੰ ਵੀ ਕੁੱਟਿਆ, ਨਾਲ ਮੇਰੀ ਸਿਸਟਰ ਸੀ, ਤੇ ਉਹਨਾਂ ਨੂੰ ਵੀ ਪੈ ਗਿਆ ਜੀ। ਇਹ ਪਤਾ ਨਹੀਂ ਜੀ, ਇਹ ਕੋਈ ਆਪਣੀ ਰੰਜਿਸ਼ ਹੀ ਰੱਖਦੇ ਆ ਜੀ। ਇਹ ਮਹੀਨਾ ਹੋਇਆ ਜੀ ਮੇਰੇ ਡੈਡੀ ਨੂੰ ਪੂਰੇ ਹੋਏ ਦੇ, ਤੇ ਇਹਨਾਂ ਨੇ ਇਹ ਕੰਮ ਕਰਤਾ ਜੀ। ਨਾ ਕੋਈ ਗੱਲ ਹੋਏ ਉਹਨਾਂ ਨਾਲ ਹੋਏ ਤੇ ਬਾਹਰ ਗੱਲ ਕਰ ਸਕਦੇ, ਤਾਂ ਸਾਡੇ ਨਾਲ ਕਰੀ, ਤੁਹਾਡੇ ਨਾਲ ਗੱਲ ਕਰਦੇ, ਬੰਦੇ ਬਿਠਾਉਂਦੇ, ਕੋਈ ਵੀ ਕਰਦੇ, ਗੱਲ ਦਾ ਹੱਲ ਹੁੰਦਾ ਜੀ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਮਿਲਣਾ ਚਾਹੀਦਾ ਜੀ, ਇਨਸਾਫ ਮਿਲਣਾ ਚਾਹੀਦਾ। ਕੱਲ੍ਹ ਨੂੰ ਅਸੀਂ ਕੰਮ ਜਾਣਾ ਬਾਹਰ ਅੰਦਰ ਜੀ, ਤੇ ਘਰ ਆਣ ਕੇ ਕੁੜੀਆਂ ਨੂੰ ਮਾਰਨ ਪੈ ਜਾਣਗੇ। ਕੁੜੀ ਸਾਡੀ ਨੂੰ ਵੀ ਪਏ ਆ ਜੀ ਮਾਰਨ। ਕੁੜੀ ਸਾਡੀ ਦੇ ਲੱਤਾਂ 'ਤੇ ਡੰਡੇ ਮਾਰੇ ਦੇ ਜੀ, ਮੰਮੀ ਸਾਡੀ ਨੂੰ ਪੈ ਗਏ। ਤੇ ਇਹ ਘਰ ਆਣ ਕੇ ਜਦੋਂ ਆਏ ਤੇ ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਪੂਰੀ ਕਰਦੇ ਜੀ।
ਨਹੀਂ।
ਹੋਈ ਹੈ ਜੀ, ਕੋਈ ਮਤਲਬ ਘਰ ਹੋਏ ਬੰਦੇ ਨੂੰ ਫੱਟੜ ਕੀਤੇ ਤੇ ਬਾਹਰ ਨਹੀਂ ਹੀ ਜੇ ਜਾਣ ਦੇਣ, ਤੇ ਕਹਿੰਦੇ ਵੀ ਬਾਹਰ ਨਿਕਲ ਗਿਆ ਤਾਂ ਅਸੀਂ ਮਾਰ ਹੀ ਦੇਣਾ ਜੀ। ਮੈਨੂੰ ਵਾਲੇ ਹਮਲਾ ਕੀਤਾ ਜੀ ਇਹਨਾਂ ਨੇ, ਤੇ ਖਾਸ ਕਰ ਪੱਪੂ ਦੀ ਤੇ ਮੋਨੀ ਦੀ ਜੀ ਰੰਜਿਸ਼ ਸੀ। ਪਤਾ ਨਹੀਂ ਜੀ ਇਹ ਕੀ ਚੱਕਰ ਇਹਨਾਂ ਦਾ।